ਲੈ ਵੀ ਸੱਜਣੋ, ਪਿਛਲੇ ਸਾਲ ਮੈਂ ਵੀਡੀਓ ਪਾ ਕੇ ਗਿਆ ਸੀਗਾ ਜਗਤਜੀਤ ਗਰੁੱਪ ਵਾਲਿਆਂ ਦੀ। ਜਗਤਜੀਤ ਗਰੁੱਪ ਨੇ ਆਖਿਆ ਸੀ ਵੀ ਜਿਹੜਾ ਵੀ ਸਾਡੇ ਪਰਿਵਾਰ ਦਾ ਮੈਂਬਰ ਬਣ ਰਿਹਾ, ਇੰਪਲੀਮੈਂਟ ਸਾਡੇ ਤੋਂ ਖਰੀਦੂਗਾ ਸੁਪਰ ਸੀਡਰ, ਤੇ ਉਹਨਾਂ ਦੇ ਵਿੱਚੋਂ ਅਸੀਂ ਕੁਝ ਬੰਦੇ ਕੱਢਾਂਗੇ ਜਿਨ੍ਹਾਂ ਨੂੰ ਅਸੀਂ ਆ ਟਰੈਕਟਰ, ਥਾਰ, ਆਲਟੋ, ਮੋਟਰਸਾਈਕਲ, ਘੜੀਆਂ, ਕਾਫੀ ਕੁਛ ਸੀਗਾ। ਤੇ ਮੈਂ ਵੀਡੀਓ ਪਾਈ ਸੀਗੀ ਤੇ ਉਸ ਮਤਲਬ ਜਗਤਜੀਤ ਗਰੁੱਪ ਆਪਾਂ ਕਹਿ ਸਕਦੇ ਆ ਕਿ ਕਿਸਾਨਾਂ ਨਾਲ ਕੀਤੇ ਵਾਅਦੇ ਤੇ ਖਰਾ ਉਤਰਨ ਵਾਲਾ ਇੱਕ ਗਰੁੱਪ ਆ, ਇੱਕ ਟੀਮ ਆ ਬਹੁਤ ਵੱਡੀ। ਤੇ ਉਹਨਾਂ ਨੇ ਕੀ ਕੀਤਾ ਕਿ ਪਿਛਲੇ ਦਿਨਾਂ 'ਚ ਡੇਹਲੋਂ ਆਪਣੇ ਇੱਕ ਵੱਡਾ ਪ੍ਰੋਗਰਾਮ ਕਰਾਇਆ ਜੀ ਤੇ ਦਸ ਪੰਦਰਾਂ ਹਜ਼ਾਰ ਬੰਦੇ ਦਾ ਇਕੱਠ ਕੀਤਾ। ਉਹਦੇ ਸਾਹਮਣੇ ਐਲਾਨ ਕਰਤਾ ਸੀਗਾ ਪਰਚੀਆਂ ਚੱਕ ਕੇ ਦਸ ਪੰਦਰਾਂ ਹਜ਼ਾਰ ਬੰਦੇ ਦੇ ਚਸ਼ਮਦੀਦ ਲੋਕ ਆ ਜਿਨ੍ਹਾਂ ਦੇ ਸਾਹਮਣੇ ਆਹ ਸਾਰੇ ਕੱਢੇ ਗਏ ਆ। ਅੱਜ ਪਿਛਲੇ ਸਾਲ ਵਾਲਾ ਜਿਹੜਾ ਸਿਸਟਮ ਹੈ ਉਹ ਅੱਜ ਆਪਾਂ ਕਹਿ ਦਈਏ ਵੀ ਕਿਸਾਨਾਂ ਨੂੰ ਵੰਡਿਆ ਜਾਣਾ, ਪਰ ਪਿਛਲੇ ਸਾਲ ਨਾਲੋਂ ਇੱਕ ਨਵਾਂ ਵੀ ਕੁਛ ਕਰਤਾ। ਪਿਛਲੇ ਸਾਲ ਦੇ ਵਿੱਚ ਸੁਪਰ ਸੀਡਰ ਤੇ ਹੀ ਸਕੀਮ ਸੀਗੀ ਜਿਹੜੇ ਇੰਨੇ ਇਨਾਮ ਦੇਣੇ ਸੀ। ਇਸ ਵਾਰੀ ਇਹਨਾਂ ਨੇ ਕਰਤਾ ਕਿ ਜਗਤ ਦਾ ਕੋਈ ਵੀ, ਜਗਤਜੀਤ ਦਾ ਕੋਈ ਵੀ ਇੰਪਲੀਮੈਂਟ ਤੁਸੀਂ ਖਰੀਦਦੇ ਆ, ਸੁਪਰ ਸੀਡਰ ਹੀ ਨਹੀਂ, ਕੋਈ ਵੀ ਇੰਪਲੀਮੈਂਟ ਤੁਸੀਂ ਖਰੀਦਦੇ ਆ, ਉਹਦੇ ਲਈ ਕਾਫੀ ਜ਼ਿਆਦਾ ਇਨਾਮ ਆ। ਆਪਾਂ ਤੁਹਾਨੂੰ ਕਿਸਾਨ ਵੀ ਮਿਲਾਉਣੇ ਆ ਜਿਨ੍ਹਾਂ ਨੂੰ ਥਾਰ, ਟਰੈਕਟਰ, ਮੋਟਰਸਾਈਕਲ। ਆਪਾਂ ਬਾਈ ਜਿੰਦ ਹੋਣਾ ਤੋਂ ਸੁਪਰ ਸੀਡਰ ਬਾਰੇ ਵੀ ਜਾਣਕਾਰੀ ਲੈਂਦੇ ਆ ਤੇ ਆਪਾਂ ਨਾਲ ਦੀ ਨਾਲ ਤੁਹਾਨੂੰ ਸਾਰਾ ਵੇਰਵਾ ਕਿ ਤੁਸੀਂ ਇਸ ਪਰਿਵਾਰ ਦੇ ਮੈਂਬਰ ਕਿਵੇਂ ਬਣ ਸਕਦੇ ਆ, ਕਿਵੇਂ ਤੁਸੀਂ ਆਹ ਚੀਜ਼ ਦਾ ਆਨੰਦ ਲੈ ਸਕਦੇ ਆ, ਕਿਵੇਂ ਤੁਸੀਂ ਚਾਚੇ ਹੁਣਾਂ ਵਾਂਗੂ ਬਹਿ ਕੇ ਜੌਂਡੀਅਰ ਤੇ ਜਾਂ ਥਾਰ ਤੇ, ਪਿਛਲੀ ਅਗਲੀ ਵਾਰ ਨੂੰ ਤਾਂ ਸ਼ਾਇਦ ਕੰਬਾਈਨ ਵੀ ਆ, ਉਹ ਤੇ ਬਹਿ ਕੇ ਤੁਸੀਂ ਕਿਵੇਂ ਜਾ ਸਕਦੇ ਆ। ਆਪਾਂ ਸਾਰੀ ਗੱਲਬਾਤ ਬਾਈ ਹੁਣਾਂ ਤੇ ਪੁੱਛਦੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਯਾਰ ਪਹਿਲਾਂ ਟਰੈਕਟਰ ਵਾਲਾ ਬੰਦਾ ਮਿਲਾ।
ਟਰੈਕਟਰ ਵਾਲਾ ਬੰਦਾ ਆਓ ਬਾਈ ਜੀ।
ਆਜੋ ਭਲਵਾਨ ਜੀ। ਪ੍ਰੀਤ ਮਾੜਾ ਕੈਮਰਾ ਦੂਰ ਕਰ ਲੈ, ਬੰਦਾ ਕੈਮਰੇ 'ਚ ਮੇਰੇ ਹਿਸਾਬ ਨਾਲ ਨਹੀਂ ਆਉਣਾ। ਇੱਕ ਤਾਂ ਹੌਸਲਾ ਵੱਧਦਾ, ਇੱਕ ਸਰੀਰ ਖੁੱਲਾ ਬਹੁਤ ਹੈ, ਇੱਕ ਦਾਤੇ ਨੇ ਪੂਰਾ ਹੈ ਦਾਤਾ ਝੋਲੀ ਦੇਖ ਕੇ ਪਾਉਂਦਾ, ਝੋਲੀ ਵੱਡੀ ਸੀ, ਵੱਡਾ ਪਾਤਾ।
ਹਾਂਜੀ, ਸੰਦ ਵੀ ਵੱਡਾ ਮਿਲ ਗਿਆ
ਹਾਂ ਭਲਵਾਨ ਸੀ, ਭਲਵਾਨ ਵੈਸੇ ਹੀ ਜਿਹੜੇ ਮੱਲ ਹੁੰਦੇ ਆ ਹਨਾ, ਉਹ ਰੱਬ ਦੇ ਬਹੁਤ ਨੇੜੇ ਹੁੰਦੇ ਆ।
ਜੀ।
ਇਹਨਾਂ ਨੇ ਸੁਪਰ ਸੀਡਰ ਪਿਛਲੀ ਵਾਰ ਖਰੀਦਿਆ ਸੀ ਬਾਈ।
ਪਿਛਲੀ ਵਾਰੀ ਸੁਪਰ ਸੀਡਰ ਖਰੀਦਿਆ ਸੀ ਇਹਨਾਂ ਨੇ,
ਫੋਨ ਕਿਹਨੂੰ ਗਿਆ ਸੀ ਜਦੋਂ ਬੱਬੂ ਮਾਨ ਦੀ ਸਟੇਜ ਤੋਂ ਇਹਨਾਂ ਨੂੰ ਫੋਨ ਕੀਤਾ ਸੀ?
ਇਹਨਾਂ ਨੂੰ ਗਿਆ ਸੀ ਲਵਪ੍ਰੀਤ ਬਾਈ ਨੂੰ।
ਇਹਦੇ ਵਿਸ਼ਵਾਸ ਨਹੀਂ ਆ ਰਿਹਾ ਸੀ, ਭਰੋਸਾ ਨਹੀਂ ਕਰ ਰਿਹਾ ਸੀ, ਇਹੀ ਬੰਦਾ ਸੀ ਨਾ।
ਹਾਂ ਇਹੀ ਸੀਗੇ।
ਮੈਂ ਯਕੀਨ ਨਹੀਂ ਸੀਗਾ ਇਸ ਚੀਜ਼ ਦਾ ਵੀ ਨਿਕਲੂਗੀ।
ਹਾਂ, ਫਿਰ ਭਰੋਸਾ ਕਿੱਥੋਂ ਕੀਤਾ, ਮਤਲਬ ਕਿਵੇਂ ਵੈਰੀਫਾਈ ਹੋਇਆ?
ਭਰੋਸਾ ਕਿ ਜਦੋਂ ਬਾਪੂ ਨੇ ਫੋਨ ਲਾਇਆ ਮੈਂ ਫੇਰ ਵੀ ਨਾ ਯਕੀਨ ਕੀਤਾ।
ਹਾਂ ਜੀ
ਫਿਰ ਸਾਡਾ ਮੇਰਾ ਛੋਟਾ ਭਾਈ ਨਾਲ ਸੀਗਾ ਤੇ ਉਹ ਉਹਨੂੰ ਉਹਨੂੰ ਫੋਨ ਲਾਇਆ, ਉਦੋਂ ਮੈਂ ਨਾ ਯਕੀਨ ਕੀਤਾ।
ਜੀ, ਆਜੋ ਚਾਚਾ ਜੀ। ਹਾਂ,
ਫਿਰ ਮੈਨੂੰ ਅਬਦੁਲ ਨੇ ਫੋਨ ਲਾਇਆ, ਹਾਂ, ਫਿਰ ਉਦੋਂ ਯਕੀਨ ਹੋਇਆ ਮੈਨੂੰ।
ਜਿਹੜਾ ਡੀਲਰ ਆ ਤੁਹਾਡਾ? ਹਾਂ
ਕਹਿੰਦਾ ਲੱਡੂ ਲੈ ਕੇ ਆ ਜਾ ਵੀਹ ਕਿੱਲੋ, ਕਹਿੰਦਾ ਟਰੈਕਟਰ ਨਿਕਲ ਆਇਆ।
ਹਾਂ ਹਾਂ
ਫਿਰ ਪੂਰਾ ਯਕੀਨ। ਫਿਰ ਫਿਰ ਮੈਂ ਬਾਪੂ ਨੂੰ ਫੋਨ ਲਾਇਆ, ਫਿਰ ਜਾ ਕੇ ਪੂਰਾ ਪੱਕਾ ਵਿਸ਼ਵਾਸ ਹੋਇਆ।
ਹਾਂ, ਠੀਕ ਹੈ। ਕਈ ਥਾਵਾਂ ਤੋਂ ਵੈਰੀਫਾਈ ਕੀਤਾ ਨੇ। ਹਾਂ,
ਉਹ ਕੋਈ ਵਿਸ਼ਵਾਸ ਹੀ ਹੈ ਨਹੀਂ ਸੀਗਾ, ਯਕੀਨ ਹੀ ਹੈ ਨਹੀਂ ਸੀਗਾ।
ਆ ਲਿਆ, ਇਹ ਦੇਤਾ।
ਲਓ ਵੀ ਅੱਜ ਤੋਂ ਤੁਹਾਡਾ ਹੈ ਹਨਾ, ਤੇ ਤੁਸੀਂ ਜਸ਼ਨ ਮਨਾਓ, ਸਵਾਦ ਲਓ, ਨਜ਼ਾਰਾ ਲਓ। ਤੇ ਆਪਾਂ ਥਾਰ ਵਾਲੇ ਨੂੰ ਵੀ ਮਿਲ ਲਈਏ। ਥਾਰ ਵਾਲਾ ਬਾਈ ਵੀ ਮਾਰ ਜਾਂਦਾ ਬਾਜ। ਥਾਰ ਵਾਲਾ ਬਾਈ ਕੌਣ ਆ?
ਆਜੋ ਬਾਈ ਜੀ, ਬਾਪੂ ਆਜੋ ਜੀ, ਆਜੋ।
ਥਾਰ ਵਾਲਾ ਨੌਜਵਾਨ ਕੌਣ ਆ ਬਾਈ? ਆਜੋ ਆਜੋ ਆਜੋ।
ਇਹ ਫਾਜ਼ਿਲਕਾ ਤੋਂ ਨੇ ਜੰਗ, ਉਹ ਜਗਰਾਉਂ ਤੋਂ ਨੇ, ਇਹ ਫਾਜ਼ਿਲਕਾ ਤੋਂ ਜੰਗ ਸਿੰਘ ਜੀ ਨੇ।
ਉਹ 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 ਜਗਰਾਉਂ ਤੋਂ ਬਾਈ ਹੁਣੀ, ਉਹ ਜਗਰਾਉਂ ਤੋਂ ਮੈਂ।
ਇਹਨਾਂ ਨੂੰ ਨਿਕਲੀ ਆ ਥਾਰ।
ਅੱਛਾ, ਤੇ ਇੱਕ ਤਾਂ ਸਾਧਨ ਤੇ ਤੁਸੀਂ ਆਏ ਹੋਵੋਗੇ ਤੇ ਇੱਕ ਚਲਾ ਕੇ ਵੀ ਆਣਾ, ਬੰਦੇ ਦੋ ਲਿਆਉਣੇ ਸੀਗੇ ਤੁਸੀਂ, ਬੰਦੇ ਨਾਲ ਵੱਧ ਲਿਆਂਦੇ ਨੇ ਥਾਰ ਲੈਣੀ।
ਹਾਂ, ਦੋ ਬੰਦੇ ਵਾਧੂ ਚਲਾਉਣ ਵਾਲੇ ਜੀ।
ਇਹ ਮੈਨੂੰ ਜਿੰਦ ਕਹਿੰਦਾ ਨਾ, ਕਹਿੰਦਾ ਸੁਖਜਿੰਦਰ ਨਾ, ਕਹਿੰਦਾ ਯਾਰ ਨਾ ਬੰਦੇ ਕਈ ਵਾਰੀ ਕਹਿੰਦਾ ਚੀਜ਼ ਲੈਣ ਵਾਲੇ ਲੇਟ ਹੋ ਜਾਂਦੇ ਆ, ਕਹਿੰਦਾ ਇਸ ਚੱਕਰ ਦੇ ਵਿੱਚ ਤੂੰ ਥੋੜਾ ਜਿਹਾ ਕੋਈ ਗੱਲ ਨਹੀਂ ਲੇਟ ਰੱਖੀ, ਖੁੱਲਾ ਟਾਈਮ ਰੱਖੀ। ਮੈਂ ਕਿਹਾ ਜਿਹਨੇ ਥਾਰ ਲੈਣੀ ਆ ਉਹ ਨਹੀਂ ਲੇਟ ਹੁੰਦਾ, ਦਸ ਵਜੇ ਰੱਖ ਲਾ। ਦਸ ਵਜੇ ਦਸ ਵਜੇ ਆ ਗਏ ਸੀਗੇ, ਦਸ ਵਜੇ ਆ ਗਏ, ਇਹਨਾਂ ਨੂੰ ਦਿਨ ਮਸਾਂ ਚੜਿਆ ਹੋਊਗਾ ਯਾਰ।
ਦਸ ਵਜੇ ਆ ਗਏ ਸੀ, ਆ ਗਏ ਸੀ।
ਥਾਰ ਇਹ ਮਿਲ ਗਈ ਇਹਨਾਂ ਨੂੰ ਥਾਰ। ਅੱਜ ਪਾਰਟੀ ਪੂਰਟੀ ਤੁਸੀਂ ਕਰੋ, ਮੁਬਾਰਕਾਂ। ਇਹਨਾਂ ਦਾ ਪਿੰਡ ਕਿਹੜਾ ਬਾਈ ਹੋਣਾ ਦਾ?
ਇਹ ਫਾਜ਼ਿਲਕਾ ਤੋਂ,
ਸਾਡਾ ਪਿੰਡ ਜੀ ਕੁਹਾੜਿਆਂ ਵਾਲੀ ਪਿੰਡ ਹੈ ਫਾਇਲ।
ਤੇ ਤੁਸੀਂ ਸੁਪਰ ਸੀਡਰ ਕਿਹੜੇ ਡੀਲਰ ਤੋਂ ਲਿਆ ਸੀ?
ਅਸੀਂ ਸੋ ਪ੍ਰਿੰਸ ਸਿੰਘ ਇੰਦ ਤੋਂ।
ਇਹ ਪ੍ਰਿੰਸ ਜੀ ਨੇ,
ਅੱਛਾ, ਆ ਇਹ ਇਹ ਇਹਨੂੰ ਸਾਈਕਲ ਸੂਕਲ ਤਾਂ ਦਿੰਦੇ ਤੁਸੀਂ ਨਾਲ, ਫਿਰ ਇਹਨੇ ਵੀ ਦਵਾਇਆ ਥਾਰ ਹਨਾ?
ਇਹ ਡੀਲਰ ਨੇ ਇਹਨਾਂ ਦੇ। ਇਹ ਇਹਨਾਂ ਨੂੰ ਵੀ ਮਿਲ ਜੂਗਾ ਬਹੁਤ ਕੁਝ।
ਇਹ ਚਲੋ ਸਾਈਕਲ ਤੁਸੀਂ ਦੇ ਦਿਓ ਇਹਨੂੰ।
ਆ ਗਏ ਜੀ ਆਪਣੇ ਕੋਲ ਪਹਿਲਾਂ ਹੀ ਆ ਗਏ।
ਹਾਂ ਬਸ ਠੀਕ ਹੈ, ਚਲੋ ਸ਼ੁਕਰ। ਇਹ ਇਹ ਡੀਲਰ ਸੀਗੇ, ਮਤਲਬ ਜਗਤਜੀਤ ਦੇ ਜਿੰਨੇ ਡੀਲਰ ਆ ਉਹਨਾਂ ਦੇ ਥਰੂ ਵੀ ਸਕੀਮ ਸਾਰੀ ਸੇਮ ਚੱਲ ਰਹੀ ਆ, ਵੀ ਐਂ ਨਹੀਂਗਾ ਵੀ ਡਾਇਰੈਕਟ ਇੱਥੋਂ ਖਰੀਦਣ ਦੀ ਲੋੜ ਆ
ਇਹ ਡੀਲਰ ਨੇ ਪ੍ਰਿੰਸ ਫਾਜ਼ਿਲਕਾ ਤੋਂ। ਨਹੀਂ, ਸਾਰੇ ਕਿਤੇ ਡੀਲਰਸ ਤੋਂ ਵੀ, ਜਿੱਥੋਂ ਵੀ ਕਿਤੋਂ ਕਿਸੇ ਨੇ ਵੀ ਇੰਪਲੀਮੈਂਟ ਲਿਆ, ਉਹ ਸਾਰੇ ਕਿਤੇ ਸਕੀਮ ਲਾਗੂ ਆ ਇਹ।
ਜੀ, ਲਾਗੂ ਆ।
ਹਾਂਜੀ ਹਾਂ।
ਤੇ ਅਗਲਾ ਜਿਹੜਾ ਆ ਆਲਟੋ ਆ, ਇਹ ਕੌਣ ਆ?
ਇਹ ਆਲਟੋ ਵਾਲੇ ਬੰਦੇ ਹਾਲੇ ਪਹੁੰਚੇ ਨਹੀਂ ਹੈਗੇ, ਉਹ ਲੇਟ ਹੋ ਜਾਣਗੇ।
ਅੱਛਾ
ਇਹ ਆਲਟੋ ਨਿਕਲੀ ਆ ਆਪਣੇ ਚੀਕਾ, ਹਾਂ ਚੀਕਾ ਦੇ ਨੇੜੇ ਪਿੰਡ ਹੈ, ਉਹਨਾਂ ਨੂੰ ਨਿਕਲੀ ਆ ਆਲਟੋ।
ਜੀ, ਹੂੰ,
ਉਹ ਬੰਦੇ ਅਜੇ ਪਹੁੰਚੇ ਨਹੀਂ, ਉਹ ਅੱਜ ਲੇਟ ਹੋ ਗਏ।
ਅੱਛਾ ਉਹ ਲੇਟ ਆ। ਤੇ ਆਹ ਮੋਟਰਸਾਈਕਲ
ਹੂੰ ਇਹ ਪੰਜ ਬੁਲਟ ਨੇ ਜੀ ਆਪਣੇ, ਪੰਜ ਬੁਲਟ ਚੋਂ ਇੱਥੇ ਪਹੁੰਚੇ ਹੋਏ ਨੇ ਦੋ ਤਿੰਨ ਬੰਦੇ, ਤੇ ਇੱਕ ਭੈਣੀ ਤੋਂ ਨੇ ਜਗਰਾਉਂ ਦੇ ਨੇੜੇ, ਮੁਕਤਸਰ ਤੋਂ ਨੇ ਦੋਦਾ, ਦੋਦਾ ਤੋਂ ਜਿਹੜਾ ਜਿੱਥੇ ਜੀਰੀ ਅਗੇਤੀ ਲੱਗਦੀ ਆ ਦੋਦਾ ਵਾਲੇ, ਉਹ ਬਾਈ ਨੇ, ਤੇ ਦੋ ਹਰਿਆਣੇ ਦੇ ਨੇ ਵੀਰ, ਉਹ ਵੀ ਪਹੁੰਚ ਗਏ ਮੈਨੂੰ ਲੱਗਦਾ, ਤੇ ਇੱਕ ਬਾਈ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਤੋਂ ਹੈ, ਉੱਥੋਂ ਹੈ, ਉਹ ਵੀ ਪਹੁੰਚ ਗਏ ਇੱਥੇ, ਫਤਿਹਗੜ੍ਹ ਵਾਲੇ ਵੀ ਪਹੁੰਚ ਗਏ।
ਜੀ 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 ਜੀ। ਤੇ ਆਹ ਤਾਂ ਮੇਰੇ ਹਿਸਾਬ ਨਾਲ ਕਈ ਸੀਗੇ ਯਾਰ।
ਇਹ ਦਸ ਸੀਗੇ ਜੀ।
ਆਹੋ, ਇਹ ਤਾਂ ਵਾਹਵਾ ਸੀਗੇ।
ਹਾਂ, ਇਹ ਦਸ ਸੀਗੇ, ਛੇ ਹਰਿਆਣੇ ਦੇ ਵਿੱਚ ਨੇ ਤੇ ਚਾਰ ਪੰਜ ਹਰਿਆਣੇ ਦੇ ਵਿੱਚ ਨੇ, ਤੇ ਪੰਜ ਹੀ ਨਿਕਲ ਗਏ ਪੰਜਾਬ ਦੇ ਵਿੱਚ।
ਹੂੰ,
ਇਹਨਾਂ ਦੀ ਰੇਸ਼ੋ ਬਰਾਬਰ ਜੀ ਹੋ ਗਈ, ਕਹਾਣੀ ਵੰਡਣੀ ਪਈ ਪੰਜਾਬ ਤੇ ਹਰਿਆਣੇ ਦੀ।
ਠੀਕ ਹੈ, ਹਾਂ ਚਲੋ ਵਧੀਆ ਹੋ ਗਿਆ। ਤੇ ਆਹ ਸੁਪਰ ਸੀਡਰ ਇਸ ਵਾਰ ਦਾ ਲੇਟੈਸਟ ਆ ਜਾਂ ਕੁਛ ਸੁਧਾਰ ਕੀਤਾ ਹੈ ਕੁਛ?
ਇਹ ਇਸ ਵਾਰ ਦਾ ਆਪਣਾ ਨਿਊ ਮਾਡਲ ਦੋ ਹਜ਼ਾਰ ਚੌਵੀ ਜਗਜੀਤ।
ਜੀ ਜੀ ਜੀ
ਪਿਛਲੇ ਸਾਲ ਦਾ ਆਪਣਾ ਸੁਪਰ ਸੀਡਰ ਪਿਛਲੇ ਸੁਖਜਿੰਦਰ ਬਾਈ ਤੁਹਾਨੂੰ ਪਤਾ ਹੀ ਆ, ਬਹੁਤ ਵਧੀਆ ਚੱਲ ਰਿਹਾ।
ਜੀ, ਕੋਈ ਸ਼ੱਕ ਵਾਲੀ ਗੱਲ ਨਹੀਂ।
ਕਿਸੇ ਕਿਸਾਨ ਭਰਾ ਵੱਲੋਂ ਕੋਈ ਦਿੱਕਤ ਪਰੇਸ਼ਾਨੀ ਦਾ ਸਾਨੂੰ ਫੋਨ ਨਹੀਂ ਆਉਂਦਾ, ਤੇ ਸੁਪਰ ਸੀਡਰ ਆਪਣਾ ਬਹੁਤ ਵਧੀਆ ਚੱਲ ਰਿਹਾ।
ਜੀ
ਤੇ ਇਸ ਵਾਰ ਸੁਪਰ ਸੀਡਰ 'ਚ ਆਪਾਂ ਫੇਰ ਵੀ ਜਿੱਥੇ ਕਿਤੇ ਉੱਨੀ ਇੱਕੀ ਆਪਾਂ ਨੂੰ ਮਾੜੀ ਮੋਟੀ ਵੀ ਲੱਗੀ, ਆਪਾਂ ਨੇ ਉਹ ਚੀਜ਼ ਵੀ ਕਮੀ ਪੇਸ਼ੀ ਇਹਦੀ ਕੱਢਤੀ।
ਜੀ ਜੀ ਜੀ
ਠੀਕ ਹੈ ਜੀ। ਸਭ ਤੋਂ ਮੇਨ ਜੇਕਰ ਆਪਾਂ ਗੱਲ ਕਰੀਏ, ਜਿਹੜਾ ਆਪਣਾ ਗੇਅਰ ਹੈ ਇਹ ਇਹ ਕੱਲੀ ਆਪਾਂ ਹੀ ਲਾਉਨੇ ਆ, ਕੱਲੀ ਆਪਣੀ ਕੰਪਨੀ ਹੀ ਇਹ ਗੇਅਰ ਲਾਉਂਦੀ ਆ।
ਜੀ ਜੀ
ਬਾਕੀ ਸਾਰੇ ਹਲੇ ਉਹੀ ਸੈਮੀ ਚੇਨ ਸੈਮੀ ਗੇਅਰ ਦੇ ਉੱਤੇ, ਉਹ ਹਾਫ ਚੇਨ ਹਾਫ ਗੇਅਰ ਦੇ ਉੱਤੇ ਨੇ।
ਕੱਲੀ ਆਪਣੀ ਕੰਪਨੀ ਹੈ ਜਿਹੜੀ ਇਹ ਗੇਅਰ ਲਾਉਂਦੀ ਹੈ, ਇਹ ਆਪਣਾ ਪੇਟੈਂਟ ਵੀ ਹੈ।
ਜੀ।
ਤੇ ਇਹਦੇ ਵਿੱਚ ਪੂਰਾ ਜਿਵੇਂ ਸੁਪਰ ਸੀਡਰ ਦਾ ਸਾਈਡ ਗੇਅਰ ਹੁੰਦਾ, ਉਸੇ ਤਰ੍ਹਾਂ ਹੀ ਗਰਾਰੀਆਂ ਇਹ 'ਚ ਕੰਮ ਕਰਦੀਆਂ ਨੇ, ਜਿਵੇਂ
ਮਤਲਬ ਕਹਿਣ ਤੋਂ ਭਾਵ ਵੀ ਦੋਨੇ ਪਾਸੇ ਤੇਲ ਵਾਲਾ ਗੇਅਰ ਹੀ ਆ, ਦੋਨੇ ਪਾਸੇ ਤੇਲ ਵਾਲਾ, ਮਤਲਬ ਪਾਣੀ ਪੈਣ ਵਾਲਾ ਚਾਂਸ ਆ ਜਿਹੜਾ ਉਹ ਖਤਮ ਹੋ ਗਿਆ।
ਤੇਲ ਵਾਲਾ ਗੇਅਰ ਹੀ ਹੈ ਦੋਨੇ ਪਾਸੇ, ਕੋਈ ਚਾ ਕੋਈ ਚਾਂਸ ਨਹੀਂ ਹੈਗਾ ਪਾਣੀ ਪੈਣ ਵਾਲਾ ਬਿਲਕੁਲ, ਮਤਲਬ ਕਿ ਪੂਰਾ ਫੁੱਲੀ ਹੈਵੀ ਡਿਊਟੀ ਆ ਇਹ।
ਹੂੰ ਜੀ।
ਇਹਦੇ ਵਿੱਚ ਸੱਤ ਗਰਾਰੀਆਂ ਕੰਮ ਕਰਦੀਆਂ ਨੇ ਤੇ ਕੋਈ ਟੁੱਟਣ ਵਾਲੀ ਦਿੱਕਤ ਨਹੀਂ, ਕਿਉਂਕਿ ਮੇਨ ਪ੍ਰੈਸ਼ਰ ਆ ਜਿਹੜਾ ਸੁਪਰ ਸੀਡਰ ਦਾ ਇਸੇ ਤੇ ਪੈਣਾ।
ਜੀ। ਜੀ।
ਇਸ ਨੇ ਪਿੱਛੇ ਰੂਲਰ ਨੂੰ ਡਰਾਈਵ ਦੇਣੀ ਆ, ਇਸੇ ਦਾ ਕੰਮ ਹੈ।
ਜੀ। ਜੀ।
ਤੇ ਇਹ ਸਭ ਤੋਂ ਆਪਾਂ ਨੇ ਹੈਵੀ ਕੀਤਾ ਹੋਇਆ, ਪਿਛਲੇ ਸਾਲ ਦੇ ਚੱਲ ਰਹੇ ਨੇ, ਕੋਈ ਦਿੱਕਤ ਪਰੇਸ਼ਾਨੀ ਨਹੀਂ ਆਈ।
ਹੂੰ ਹਾਂ, ਜੇ ਫਿਰ ਇਹ ਥੱਲੋਂ ਨਾ ਇਹਦਾ ਚੈਂਬਰ ਘਸੇ, ਉਹਨੂੰ ਇੱਕ ਥੱਲੋਂ ਹੋਰ ਪ੍ਰੋਟੈਕਸ਼ਨ ਦੇਤੀ ਆ।
ਇਹ ਇਹ ਆ ਹਾਂ, ਇਹ ਪ੍ਰੋਟੈਕਸ਼ਨ ਲਾਈ ਹੋਈ ਆ ਆਪਾਂ ਨੇ ਥੱਲੇ ਗਾਰਡ ਲਾਇਆ, ਤੇਲ ਨਾ ਲੀਕ ਨਾ ਹੋਵੇ ਕਿਸੇ ਪਾਸਿਓਂ ਵੀ।
ਹਾਂ, ਵੀ ਇਹਦਾ ਚੈਂਬਰ ਘਸ ਕੇ ਤੇ ਇਹਦਾ ਤੇਲ ਨਾ ਨਿਕਲ ਜੇ। ਹੂੰ
ਤੇ ਦੂਜਾ ਬਾਈ, ਦੂਸਰਾ ਜਿਹੜਾ ਲੋਡ ਆਉਂਦਾ ਸੁਪਰ ਸੀਡਰ ਦਾ, ਉਹ ਆਉਂਦਾ ਆਹ ਡਿਸਕਾਂ ਦੇ ਉੱਤੇ।
ਜੀ।
ਇਹ ਡਿਸਕਾਂ ਨੇ ਕੰਮ ਕਰਨਾ, ਪਰਾਲੀ ਨੂੰ ਵੱਢਣਾ ਤੇ ਬੀਜ ਬੀਜਣਾ।
ਜੀ। ਜੀ।
ਇਹ ਆਪਾਂ ਆਹ ਸਾਰਾ ਲੋਹੇ ਚੋਂ ਲਾਉਨੇ ਆ ਕੱਟ ਕੇ, ਇੱਕ ਸ਼ੀਟ ਚੋਂ ਕੱਟ ਕੇ ਲਾਇਆ ਜਾਂਦਾ ਸਪੈਸ਼ਲ, ਇਹ ਇੱਕੋ ਸ਼ੀਟ ਚੋਂ ਬਣਿਆ ਹੋਇਆ, ਚਾਹੇ ਤੇ ਖਰਚਾ ਜਿੰਨਾ ਵੀ ਮਰਜ਼ੀ ਵੱਧ ਪੈਂਦਾ, ਪਰ ਇਹ ਲਾਈਫ ਬਣੀ ਰਹਿੰਦੀ ਹੈ, ਇਹਦੇ ਨਾਲ ਕੋਈ ਪਰੇਸ਼ਾਨੀ ਨਹੀਂ ਆਉਂਦੀ, ਕੋਈ ਦਿੱਕਤ ਨਹੀਂ ਆਉਂਦੀ, ਇਸੇ ਕਰਕੇ ਇਹ ਲਾਇਆ ਹੋਇਆ।
ਹਾਂਜੀ, ਇੱਕੋ ਇੱਕੋ ਚ ਹੀ ਬਣਿਆ ਹੋਇਆ ਜੀ। ਹੂੰ
ਤੇ ਜਿਹੜੀਆਂ ਆਹ ਡਿਸਕਾਂ ਨੇ, ਇਹ ਵੀ ਮਾਰਕੀਟ ਨਾਲੋਂ ਦੁੱਗਣੀਆਂ ਨੇ, ਲਗਭਗ ਦੁੱਗਣੀਆਂ ਨੇ।
ਜੀ। ਜੀ।
ਜਿਹੜੀ ਇਹਦੀ ਹੱਬ ਹੈ, ਇਹ ਮਾਰਕੀਟ ਦੇ ਵਿੱਚ ਜਿਹੜੇ ਵੀ ਕੋਈ ਵੀ ਸੁਪਰ ਸੀਡਰ ਚੱਲਦਾ ਉਹਦੇ ਨਾਲੋਂ ਦੁੱਗਣੇ ਕਾਸਟ ਦੀ ਸਾਨੂੰ ਪੈਂਦੀ ਆ, ਪਰ ਆਪਾਂ ਲਾ ਰਹੇ ਹਾਂ ਇਹਦੇ ਵਿੱਚ ਬਾਹਠ ਸੌ ਪੰਜ ਦਾ ਬੈਰਿੰਗ ਤੇ ਹੈਵੀ ਹੱਬ ਲਾਈ ਹੋਈ ਆ, ਤਾਂ ਕਿ ਮੇਨ ਪ੍ਰੋਬਲਮ ਇਹਨੇ ਚੱਲਣਾ, ਸਾਰਾ ਵਜਨ ਬਈ ਇਹਦੇ ਉੱਤੇ ਆਉਣਾ, ਇਹਦੇ ਵਿੱਚ ਕੋਈ ਦਿੱਕਤ ਨਾ ਆਵੇ।
ਜੀ। ਜੀ। ਹੂੰ ਹੂੰ
ਇਹ ਆਪਣਾ ਮਤਲਬ ਕਿ ਮਾਰਕੀਟ ਨਾਲੋਂ ਦੁੱਗਣੇ ਦਾ ਲਾਇਆ ਹੋਇਆ ਆਪਾਂ ਨੂੰ
ਇਹਨੇ ਵੱਟ ਤੇ ਵੀ ਚੜਨਾ, ਵੇਲੇ ਕੁ ਵੇਲੇ ਇਹਨੇ ਖਾਲਾਂ 'ਚ ਵੀ ਵੱਜਣਾ, ਇਹਨੇ ਉਹੋ ਜਿਹੇ ਥਾਂ ਉੱਚੇ ਨੀਵੇਂ ਥਾਂ ਧਰਿਆ ਹੀ ਜਾਣਾ, ਤੇ ਜਦੋਂ ਧਰਨਾ ਵੀ ਉਦੋਂ ਵੀ ਦੈੜ ਦੇਣੇ ਵੀ ਡਿੱਗਣਾ।
ਸਭ। ਹਾਂਜੀ, ਧਰੇ ਜਾਣਾ ਪਰਾਲੀ ਨੂੰ, ਉਹਦੇ ਲਿਫਟ ਛੱਡੀ ਜਾਂਦੀ ਹੈ।
ਹਾਂ
ਕਿਸਾਨ ਭਰਾ ਆਪਣੇ, ਆਪਾਂ ਕਈ ਵਾਰੀ ਕਾਹਲੀ ਹੁੰਦੀ ਆ, ਜਰਕਦੇ ਨੇ ਕਲੱਚ ਦੱਬ ਕੇ ਮੋੜ ਕੇ ਦਾ ਅਗਲਾ ਛੱਡ ਦਿੰਦਾ, ਠੀਕ ਹੈ।
ਹਾਂ।
ਉਦੋਂ ਵੀ ਇਹ ਹੈ ਵੀ ਇਹ ਚੱਲ ਜਾਣ, ਚੱਲ ਜਾਣ, ਕੋਈ ਟੁੱਟੇ ਨਾ, ਕੋਈ ਫੀਲਡ ਦੇ ਵਿੱਚ ਦਿੱਕਤ ਨਾ ਆਵੇ।
ਹੂੰ ਵਿੰਗਾ ਨਾ ਹੋਵੇ। ਹੂੰ
ਕਿਉਂਕਿ ਜੇਕਰ ਬਈ ਇੱਕ ਦਿਨ ਪ੍ਰੋਬਲਮ ਆ ਗਈ, ਦਸ ਬਾਰਾਂ ਹਜ਼ਾਰ ਪੰਦਰਾਂ ਹਜ਼ਾਰ ਦੀ ਦਿਹਾੜੀ ਜਿਹੜੀ ਇੱਕ ਦਿਨ ਦੀ ਗਲ ਜਾਂਦੀ ਹੈ, ਠੀਕ ਹੈ।
ਹੂੰ ਮਰ ਗਈ। ਹੂੰ
ਜੇ ਉਹੀ ਗਲ ਗਈ, ਫਿਰ ਅਗਲੇ ਦਾ ਸੁਪਰ ਸੀਡਰ ਦਾ ਲਾਏ ਦਾ ਵੀ ਫਾਇਦਾ ਕੀ ਹੋਇਆ,
ਜੇ ਦੋ ਦਿਹਾੜੀਆਂ ਗਲ ਗਈਆਂ, ਸਬ ਸਬਸਿਡੀ ਤਾਂ ਉਹਦੀ ਗਈ।
ਸਬਸਿਡੀ ਗਈ। ਸੋ ਇਸ ਕਰਕੇ ਆਪਾਂ ਕੱਲੀ ਕੱਲੀ ਚੀਜ਼ ਤੇ ਧਿਆਨ ਦਿੱਤਾ, ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਨਹੀਂ।
ਹੂੰ ਹੂੰ
ਕੁਆਲਿਟੀ, ਲੁੱਕ, ਕਲਰ, ਕੋਈ ਕੋਈ ਵੀ ਚੀਜ਼ ਲਾ ਲਈਏ ਆਪਾਂ, ਮਤਲਬ ਕਿ ਸਾਰਾ ਕੁਝ ਆਪਾਂ ਮਾਰਕੀਟ ਨਾਲੋਂ ਡਬਲ ਦੇ ਰਹੇ ਹਾਂ ਕਿਸਾਨ ਨੂੰ, ਠੀਕ ਹੈ।
ਰੰਗ, ਕਿਆ ਬਾਤ ਹੈ। ਹੂੰ
ਆ ਜਿਵੇਂ ਪਿਸਟਲ ਨੇ ਐਲੂਮੀਨੀਅਮ ਦੇ ਨੇ, ਮਾਰਕੀਟ ਦੇ ਵਿੱਚ ਪਲਾਸਟਿਕ ਦੇ ਵੀ ਚੱਲੀ ਜਾਂਦੇ ਨੇ।
ਹੂੰ ਮੈਂ ਤਾਂ ਕਿਹਾ ਕਿਤੇ ਰੰਗ ਕੀਤਾ ਵਾ ਐਲੂਮੀਨੀਅਮ ਵਰਗਾ, ਐਲੂਮੀਨੀਅਮ ਹੀ ਆ।
ਨਹੀਂ ਨਹੀਂ, ਇਹ ਸਾਰੇ ਐਲੂਮੀਨੀਅਮ ਦੇ ਨੇ। ਤੇ ਆਹ ਲਾਈਏ, ਇਹਦੇ ਵਿੱਚ ਵੀ ਇਹ ਖਰਾਬ ਨਹੀਂ ਹੁੰਦੀ, ਨਾ ਚਿਪਦੀ ਨਹੀਂ, ਇਹਦੇ ਵਿੱਚ ਆਪਾਂ ਨੇ ਸਪਰਿੰਗ ਲਾਇਆ ਹੋਇਆ।
ਸਪਰਿੰਗ ਦੇਤਾ, ਅੰਦਰਲੇ ਪਾਸੇ ਸਪਰਿੰਗ ਲਾਤਾ
ਹਾਂ, ਜਗਤ ਜੀ ਦਾ ਆਪਣਾ ਗੇਅਰ ਹੈ, ਆਪਣਾ ਸਾਡਾ ਮੈਨੂਫੈਕਚਰਿੰਗ ਆ ਸਾਰਾ, ਹਾਂ ਸਾਰਾ ਆਪਣਾ ਹੀ ਹੈ ਜੀ।
ਜੀ। ਅੱਛਾ, ਇੱਥੇ ਹੀ ਹੁੰਦੀ ਢਲਾਈ ਦਾ ਜੀ।
ਸੋ ਇਹ ਚੀਜ਼ਾਂ ਨੇ ਇਹਦੇ ਵਿੱਚ।
ਤੇ ਜਿਹੜੇ ਜਿਹੜੇ ਆਹ ਦੇ ਰਹੇ ਆ ਅਗਲੀ ਵਾਰ ਨੂੰ ਜਗਤਜੀਤ ਪਰਿਵਾਰ ਨਾਲ ਜਿਹੜੇ ਮੈਂਬਰ ਨਵੇਂ ਜੁੜਨਗੇ, ਇਹ ਇਕੱਲੇ ਆਪਾਂ ਸੁਪਰ ਸੀਡਰ ਤੇ ਹੀ ਦੇ ਰਹੇ ਆ ਕਿ ਮਤਲਬ?
ਹਾਂਜੀ ਹਾਂ। ਨਹੀਂ ਨਹੀਂ, ਇਹ ਸਾਰਾ ਕੋਈ ਵੀ ਇੰਪਲੀਮੈਂਟ ਜਿਹੜਾ ਵੀ ਇਸ ਵਾਰ ਕਿਸਾਨ ਵੀਰ ਆਪਣਾ ਕੋਈ ਵੀ ਇੰਪਲੀਮੈਂਟ ਲਊਗਾ।
ਜਗਤਜੀਤ ਕੋਲੇ ਕਿੰਨੇ ਬਣਦੇ ਆ ਟੋਟਲ?
ਜਗਤਜੀਤ ਲਵੇ ਆਪਾਂ ਜੇਕਰ ਸਾਰੇ ਇੰਪਲੀਮੈਂਟ ਦੀ ਗੱਲ ਕਰੀਏ, ਪੂਰੀ ਰੇਂਜ ਹੋਊਗੀ ਆਪਣੇ ਲਵੇ ਚੌਵੀ ਪੱਚੀ ਇੰਪਲੀਮੈਂਟਸ ਦੀ।
ਚੌਵੀ ਪੱਚੀ ਇੰਪਲੀਮੈਂਟ, ਸੁਪਰ ਸੀਡਰ ਹੋ ਗਿਆ, ਕੰਬਾਈਨ ਵੀ ਬਣਦੀ ਹੈ,
ਕੰਬਾਈਨ ਹੋ ਗਈ, ਬੇਲਰ ਹੋ ਗਏ, ਜ਼ੀਰੋ ਡਰਿਲ, chopper, reaper, rotavator, square baler ਤੇ ਆਪਣਾ ਸਾਈਲੇਜ ਬੇਲਰ, ਮੋਬਾਈਲ ਸ਼ਰੈਡਰ।
ਬੇਲਰ ਹੋ ਗਏ, ਜ਼ੀਰੋ ਡਰਿਲ ਹੋ ਗਈ ਜੀ, rotavator, ਹਾਂ ਜੀ
ਇਸ ਤੋਂ ਬਾਅਦ ਆਪਾਂ ਸੀਡਿੰਗ ਦੇ ਵਿੱਚ ਆ ਜਾਈਏ, ਜ਼ੀਰੋ ਡਰਿਲ ਹੋ ਗਈ, ਡੀ ਐਸ ਆਰ ਹੋ ਗਈ, ਮੇਜ਼ ਪਲਾਂਟਰ ਹੋ ਗਏ, ਉਹ ਚੀਜ਼ਾਂ ਹੋ ਗਈਆਂ।
ਜੀ ਜੀ
ਥ੍ਰੈਸ਼ਰ ਆ ਗਏ, ਉਸ ਤੋਂ ਬਾਅਦ ਥ੍ਰੈਸ਼ਿੰਗ ਦੇ ਵਿੱਚ ਲੇਜ਼ਰ ਲੈਵਲਰ ਆ ਗਏ।
ਜੀ।
ਮਤਲਬ ਕਿ ਸਾਰੇ ਆਪਾਂ ਜੇਕਰ ਸ਼ੁਰੂ ਤੋਂ ਗੱਲ ਕਰੀਏ, ਮਤਲਬ ਲੈਂਡ ਪ੍ਰੀਪਰੇਸ਼ਨ ਤੋਂ ਲੈ ਕੇ ਪੋਸਟ ਹਾਰਵੈਸਟਿੰਗ ਤੱਕ, ਜ਼ਮੀਨ ਨੂੰ ਪੱਧਰ ਕਰਨ ਵਾਲੇ, ਫਿਰ ਬੀਜਣ ਵਾਲੇ, ਫਿਰ ਸਫਲ ਦੀ ਫਸਲ ਦੀ ਸਾਂਭ ਸੰਭਾਲ ਕਰਨ ਵਾਲੇ, ਫਿਰ ਕੱਟਣ ਵਾਲੇ ਤੇ ਫਿਰ ਜਿਹੜੇ ਉਸ ਤੋਂ ਬਾਅਦ ਤਿਆਰੀ ਹੁੰਦੀ, ਆਪਣੇ ਕੋਲੇ ਸਾਰੇ ਹੀ ਪ੍ਰੋਡਕਟ ਨੇ ਜੀ।
ਇਹਦਾ ਟੋਕਨ ਉਹ ਚੌਵੀ ਪੱਚੀ ਸੰਦਾਂ ਚੋਂ ਕਿਸੇ ਨੂੰ ਵੀ ਮਿਲੂਗਾ ਕਿ ਕਦੇ ਇਹ ਸ਼ਰਤ ਰੱਖ ਲਓ ਨਹੀਂ ਜੀ ਅਸੀਂ ਤਾਂ ਦਸ ਲੱਖ ਵਾਲੇ ਸੰਦ ਵਾਲੇ ਨੂੰ ਹੀ ਦਿੰਨੇ ਆ, ਢਾਈ ਲੱਖ ਵਾਲੇ ਨੂੰ ਦਿੰਨੇ ਆ, ਜਿਹੜਾ ਸੰਦ ਤੁਹਾਡੇ ਕੋਲੇ ਲੱਖ ਰੁਪਈਏ ਦਾ ਉੱਤੇ ਵੀ ਮਿਲੂਗਾ?
ਨਹੀਂ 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 ਆਪਾਂ ਜਿਹੜਾ ਉਹ ਤੇ ਵੀ ਆਪਾਂ ਹਰ ਇੱਕ ਨੂੰ ਟੋਕਣ ਦੇਣਾ।
ਜੀ
ਉਹ ਤੋਂ ਵਿੱਚੋਂ ਉਸ ਤੋਂ ਬਾਅਦ ਜਿਵੇਂ ਆਪਾਂ ਪਿਛਲੀ ਵਾਰੀ ਪ੍ਰੋਗਰਾਮ ਕਰਿਆ ਸੀਗਾ, ਉਸੇ ਤਰ੍ਹਾਂ ਤੁਹਾਨੂੰ ਫੇਰ ਬੁਲਾਵਾਂਗੇ, ਉਸੇ ਤਰ੍ਹਾਂ ਸਾਰੇ ਕਿਸਾਨ ਭਰਾਵਾਂ ਨੂੰ ਬੁਲਾ ਕੇ ਫੇਰ ਇੱਕ ਫੰਕਸ਼ਨ ਕਰਾਂਗੇ।
ਜੀ ਜੀ
ਉਹਦੇ ਵਿੱਚ ਜਿਵੇਂ ਇਸ ਵਾਰ ਆਪਾਂ ਨੇ ਲਾਈਵ ਕੱਢਿਆ, ਉਸੇ ਤਰ੍ਹਾਂ ਹੀ ਪਹਿਲਾ ਇਨਾਮ ਹੋਊਗਾ ਜਗਤਜੀਤ ਦੀ ਆਪਣੀ ਏਸੀ ਕੰਬਾਈਨ।
ਜੀ। ਨਹੀਂ, ਇਹ ਵੱਡੀ ਕੰਬਾਈਨ ਬਾਈ ਵੀ ਕੋਈ ਆ ਕਿ ਵੱਡੀ ਕੋਈ ਮਿਲਣੀ ਆ?
ਇਹ ਵੱਡੀ ਹੋਈ ਵੱਡੀ ਕੰਬਾਈਨ ਹੀ ਹੈ ਜੀ, ਵੱਡੀ ਕੰਬਾਈਨ ਹੀ ਹੈ ਜੀ ਏਸੀ।
ਵੱਡੀ ਹੋਈ ਮਿਲਣੀ ਆ, ਵੱਡੀ ਹੋਈ ਮਿਲਣੀ ਆ, ਮਤਲਬ ਆਪਾਂ ਕਹਿ ਲਈਏ ਵੀ ਤੀਹ ਲੱਖ ਤੋਂ ਉੱਪਰ ਦੀ ਪ੍ਰਾਈਸ ਵਾਲੀ ਆ।
ਹਾਂ ਇਹੀ, ਹਾਂ ਉਹ ਉਹੀ ਹੈ ਜੀ, ਏਸੀ ਕੈਬਿਨ ਆ ਗਿਆ ਨਾਲ ਇਹਦੇ, ਉਹ ਤੀਹ ਲੱਖ ਤੋਂ ਉੱਤੇ ਹੀ ਪ੍ਰਾਈਸ ਹੈ ਇਹਦਾ।
ਹੂੰ ਹੂੰ
ਏਸੀ ਕੰਬਾਈਨ ਜਗਤਜੀਤ ਦੀ ਆਪਣੀ, ਜਿਹੜੀ ਆਪਾਂ ਨੇ ਪਿੱਛੇ ਡੇਲੋਂ ਲਾਂਚ ਕੀਤੀ ਹੈ ਬਾਈ।
ਠੀਕ ਆ ਜੀ।
ਦੂਸਰੇ ਨੰਬਰ ਤੇ ਆ ਗਈ ਜੀ ਥਾਰ।
ਥਾਰ ਮਿਲੂਗੀ ਜੀ,
ਥਾਰ ਮਿਲੂਗੀ ਪਿਛਲੇ ਵਾਰ, ਇਸ ਵਾਰ ਟਰੈਕਟਰ ਆਪਾਂ ਨੇ ਏਸੀ ਕਰਤਾ।
ਟਰੈਕਟਰ ਦੇ ਵਿੱਚ ਏਸੀ ਕਰਤਾ।
ਹਾਂ, ਏਸੀ ਕੈਬਿਨ ਟਰੈਕਟਰ ਦੇਵਾਂਗੇ।
ਹੂੰ ਠੀਕ ਹੈ ਜੀ।
ਚਾਰ ਨੰਬਰ ਤੇ ਜੀ ਆਲਟੋ, ਪੰਜ ਨੰਬਰ ਤੇ ਪੰਜ ਬੁਲੇਟ।
ਆਲਟੋ ਹੋ ਗਈ। ਅੱਛਾ
ਹਾਂ, ਬੁਲੇਟ ਪੰਜ ਹੋਣਗੇ ਉਸੇ ਤਰ੍ਹਾਂ ਹੀ ਫਿਰ।
ਅੱਛਾ ਜੀ, ਬੁਲਟ ਪੰਜ ਹੋਣਗੇ
ਹਾਂਜੀ ਹਾਂ, ਦਸ ਸਪਲੈਂਡਰ ਤੇ ਇਸ ਵਾਰ ਬੱਤੀ ਉਹ ਵੀ ਫਾਰਮਰ ਹੋਣਗੇ ਜਿਹੜੇ ਇਹਨਾਂ ਨੂੰ ਡਬਈ ਲੈ ਕੇ ਜਾਵਾਂਗੇ, ਜਹਾਜ਼ ਦਾ ਝੂਟਾ
ਜੀ। ਆ ਜਾਓ ਬਈ ਪ੍ਰੀਤ, ਆ ਜਮਾਂ ਲੋਟ ਆ ਕੰਮ। ਬੱਤੀ ਬੰਦਿਆਂ ਨੂੰ ਜਹਾਜ਼ ਦਾ ਝੂਟਾ ਵੀ ਮਿਲੂਗਾ।
ਵੀ ਮਿਲੂਗਾ।
ਹਾਂ, ਇਹ ਜਗਤਜੀਤ ਗਰੁੱਪ ਨਾਲ ਜੁੜਨ ਦਾ ਕਰਕੇ ਬਸ ਉਹਨਾਂ ਨੂੰ ਇੱਕ ਬੂਸਟ ਹੈ
ਹਾਂ, ਬੂਸਟ ਹੈ। ਜਿਹੜੇ ਬੱਤੀ ਕਿਸਾਨਾਂ ਦੇ ਆਪਾਂ ਡਰਾ ਕੱਢਾਂਗੇ, ਉਹਨਾਂ ਨੂੰ ਫਿਰ ਆਪਾਂ ਦੁਬਈ ਘੁਮਾ ਕੇ ਲੈ ਕੇ ਆਵਾਂਗੇ।
ਜੀ। ਕਿ ਜਾਂਦਾ ਆਪਣੀ ਗੱਲ ਥੋੜੀ ਜਿਹੀ ਬੇਲਰ ਵਾਲੇ ਕਰਨ ਵਾਲੀ ਰਹਿ ਗਈ, ਮਾੜਾ ਜਿਹਾ ਬੇਲਰ ਬਾਰੇ ਥੋੜਾ ਜਿਹਾ ਬਰੀਫਲੀ ਦੱਸ ਦਿਓ, ਕਿਉਂਕਿ ਇਸ ਵਾਰ ਆਉਣ ਵਾਲੇ ਸਮੇਂ 'ਚ ਅੱਗ ਨਹੀਂ ਲੱਗਣੀ, ਤੇ ਵੇਲਰ ਆ ਜਿਹੜਾ, ਇਹਨਾਂ ਦੀ ਡਿਮਾਂਡ ਬਹੁਤ ਹੈ।
ਹਾਂਜੀ ਹਾਂ, ਬੇਲਰ ਬਾਈ ਜੀ, ਤੁਸੀਂ ਜਿਵੇਂ ਆਪਣੇ ਉੱਥੇ ਡੇਹਲੋਂ ਪਲਾਂਟ ਪਹੁੰਚੇ, ਆਪਣਾ ਚਕੋਰੀਆ ਕੰਪਨੀ ਜਿਹੜੀ ਕਿ ਇਟਲੀ ਦੀ ਕੰਪਨੀ ਹੈ, ਸੌ ਸਾਲ ਦਾ ਤਜਰਬਾ ਇਹਨਾਂ ਨੂੰ ਬੇਲਰ ਬਣਾਉਣ ਦਾ ਹੀ ਹੈ, ਸੌ ਸਾਲ ਤੋਂ ਬੇਲਰ ਬਣਾ ਰਹੇ ਨੇ।
ਹਾਂ ਜੀ ਜੀ।
ਚਕੋਰੀਆ ਦੀ ਇਟਾਲੀਅਨ ਟੈਕਨੀਕ ਦਾ ਜਿਹੜਾ ਬੇਲਰ ਆ, ਉਹਨਾਂ ਨਾਲ ਆਪਣਾ ਟਾਈ ਅਪ ਹੋਇਆ।
ਜੀ।
ਡੇਹਲੋਂ ਇਹ ਬੇਲਰ ਹੁਣ ਆਪਾਂ ਡਿਲੀਵਰੀ ਡੇਹਲੋਂ ਤੋਂ ਦਿੰਨੇ ਆ, ਫੋਰਨ ਤੋਂ ਮੰਗਵਾਉਂਦੇ ਆ, ਇਟਲੀ ਤੋਂ ਆਉਂਦੇ ਨੇ।
ਹੂੰ
ਤੇ ਇਟਲੀ ਦੀ ਟੈਕਨੋਲੋਜੀ ਦਾ ਸਾਡੇ ਜਗਤਜੀਤ ਦੇ ਭਰੋਸੇ ਨਾਲ, ਵਿਸ਼ਵਾਸ ਨਾਲ, ਸਾਡੀ ਸਰਵਿਸ ਨਾਲ ਕਿਸਾਨ ਵੀਰਾਂ ਨੂੰ ਅਵੇਲੇਬਲ ਨੇ ਪੰਜਾਬ ਦੇ ਵਿੱਚ।
ਹੂੰ ਹੂੰ ਹਾਂ।
ਤੇ ਇਸ ਬੇਲਰ ਨਾਲ ਕੀ ਹੈ, ਤੁਸੀਂ ਪਰਾਲੀ ਇਕੱਠੀ ਕਰਕੇ ਪਰਾਲੀ ਤੋਂ ਵੀ ਪੈਸਾ ਕਮਾ ਸਕਦੇ ਹੋ।
ਹੂੰ ਹੂੰ
ਠੀਕ ਹੈ ਜੀ। ਇਸ ਤੋਂ ਬਾਅਦ ਜੇਕਰ ਆਪਾਂ ਗੱਲ ਕਰੀਏ ਸੁਖਜਿੰਦਰ ਬਾਈ, ਇੱਕ ਕਹਿ ਦਿੰਦੇ ਨੇ ਵੀ ਪਰਾਲੀ ਇਕੱਠੀ ਕਰਕੇ ਕਰੀਏ ਕੀ, ਉਸ ਤੋਂ ਬਾਅਦ ਵਾਲੇ ਇੰਪਲੀਮੈਂਟ ਵੀ ਆਪਣੇ ਕੋਲੇ ਨੇ।
ਕਰੀਏ ਕੀ ਜੀ? ਜੀ
ਪਰਾਲੀ ਤੋਂ ਜਿਹੜੀ ਗਿੱਟੀ ਬਣਦੀ ਆ, ਬ੍ਰੈਕਟ ਮਸ਼ੀਨ, ਉਹ ਵੀ ਆਪਣੇ ਕੋਲ ਅਵੇਲੇਬਲ ਨੇ ਜਗਤਜੀਤ ਦੀਆਂ, ਡੇਹਲੋਂ ਮੇਲੇ ਤੇ ਜਿਹੜੀਆਂ ਦਿਖਾਈਆਂ ਸੀਗੀਆਂ, ਆਪਣੇ ਪਲਾਂਟ ਦੇ ਵਿੱਚ ਉੱਥੇ ਲੱਗੀਆਂ ਹੋਈਆਂ ਨੇ।
ਜੀ, ਅੱਛਾ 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 ਜੀ, ਉਹ ਜਿਹੜੀਆਂ ਆਪਾਂ ਉੱਥੇ ਉਹਦੇ ਮੇਲੇ ਤੇ ਦਿਖਾਈਆਂ। ਹੂੰ
ਸੋ ਪਰਾਲੀ ਦਾ ਜੇ ਆਪਾਂ ਕਹੀਏ ਕਿ ਜਿਵੇਂ ਸਰਕਾਰਾਂ ਵਾਸਤੇ ਸਰਦਰਦੀ ਬਣਿਆ ਹੋਇਆ ਜਾਂ ਵਾਤਾਵਰਨ ਵਾਸਤੇ ਉਂਝ ਵੀ ਆ, ਤਾਂ ਜਿਹੜਾ ਇਹਦਾ ਪੱਕਾ ਸੋਲਿਊਸ਼ਨ ਹੈ ਉਹ ਆਪਣੇ ਕੋਲ ਹੈਗਾ।
ਜੀ
ਇਹਨਾਂ ਉੱਪਰ ਸਬਸਿਡੀ ਵੀ ਹੈ।
ਜੀ
ਸਬਸਿਡੀ ਅਪਲਾਈ ਕਰਕੇ ਤੁਸੀਂ ਬੇਲਰ ਜਾਂ ਬੇਲਰ ਤੋਂ ਬਾਅਦ ਜਿਹੜੀ ਪਰਾਲੀ ਇਕੱਠੀ ਹੋ ਗਈ, ਉਸ ਦੀਆਂ ਜਿਹੜੀਆਂ ਮਸ਼ੀਨਾਂ ਨੇ, ਬ੍ਰਿਕਟ ਮਸ਼ੀਨ ਹੈ ਜਾਂ ਉਹਨਾਂ ਨੂੰ ਚਲਾਉਣ ਵਾਲਾ ਪੂਰਾ ਪਲਾਂਟ ਹੈ, ਉਸ ਦਾ ਵੀ ਸਿਸਟਮ ਆਪਣੇ ਕੋਲੇ ਸਾਰਾ ਹੈਗਾ।
ਜੀ
ਜਿਹੜੇ ਕਿਸਾਨ ਵੀਰ ਇਸ ਚੀਜ਼ ਨੂੰ ਦੇਖਣਾ ਚਾਹੁੰਦੇ ਨੇ, ਲੈਣਾ ਚਾਹੁੰਦੇ ਨੇ, ਇਹਦੇ ਬਾਰੇ ਜਾਣਕਾਰੀ ਲੈਣਾ ਚਾਹੁੰਦੇ ਨੇ, ਉਹ ਆਪਣੇ ਨਾਲ ਕੰਟੈਕਟ ਕਰ ਸਕਦੇ ਨੇ।
ਜੀ।
ਨੰਬਰ ਆਪਣਾ ਇਕਾਨਵੇਂ ਹਜ਼ਾਰ ਸੈਂਤੀ ਹਜ਼ਾਰ ਤੇ ਜਾਣਕਾਰੀ, ਪਲਾਂਟ ਵੀ ਵਿਜ਼ਿਟ ਕਰ ਸਕਦੇ ਨੇ।
ਜੀ।
ਤੇ ਜੇ ਚੱਲਦੀਆਂ ਮਸ਼ੀਨਾਂ ਡੇਹਲੋਂ ਜਾਂ ਜਿਹੜੇ ਕਸਟਮਰ ਕੋਲ ਚੱਲਦੀਆਂ ਨੇ ਉਹ ਪਾਇਲਟ ਵਾਲੀਆਂ ਮਸ਼ੀਨਾਂ, ਆਪਾਂ ਉਹ ਵੀ ਜਿਹੜੀਆਂ ਦਿਖਾ ਸਕਦੇ ਹਾਂ।
ਹਾਂ, ਤੇ ਇੱਕ ਗੱਲ ਇਹ ਆ ਵੀ ਆਪਦੇ ਜਵਾਕ ਜੱਲੇ ਨੂੰ ਇਹ ਛੁੱਟੀ ਵਾਲੇ ਦਿਨ ਵੈਸੇ ਹੀ ਜਗਤਜੀਤ ਵਾਲਿਆਂ ਦਾ ਪਲਾਂਟ ਦਿਖਾ ਕੇ ਲੈ ਜਾਓ ਨਾ, ਮੈਨੂੰ ਪਤਾ ਜਵਾਕ ਯਾਰ ਉਦਾਂ ਹੀ ਇੰਜੀਨੀਅਰ ਬਣ ਜਾਊਗਾ ਤੁਹਾਡਾ, ਠੀਕ ਹੈ ਕਿ ਨਹੀਂ?
ਬਹੁਤ ਜਾਣਕਾਰੀ। ਹਾਂਜੀ ਹਾਂ।
ਉਹਨੂੰ ਪਤਾ ਲੱਗ ਜੂ ਵੀ ਯਾਰ ਕੀ ਆ। ਮਤਲਬ ਇੱਕ ਤੁਸੀਂ ਫੈਕਟਰੀ ਵਿਜ਼ਿਟ ਯਾਰ ਜ਼ਰੂਰ ਕਰੋ ਯਾਰ ਜਗਤਜੀਤ ਦਾ, ਸੱਚੀ ਕਰੋ, ਤੁਹਾਨੂੰ ਪਤਾ ਲੱਗੇ ਵੀ ਤੁਹਾਡੇ ਵਰਗਾ ਇੱਕ ਪਰਿਵਾਰ ਦੇ ਵਿੱਚੋਂ ਬੰਦਾ ਉੱਠਿਆ, ਜਮਾਂ ਉਹ ਤੁਹਾਡੇ ਵਰਗਾ ਸੀ, ਉਹ ਤੁਹਾਡੇ ਵਰਗਾ ਹੀ ਹੋਣਾ, ਪਰ ਉਹ ਬੰਦਾ ਉੱਠਿਆ ਤੇ ਉਹਨੇ ਕਿੱਡੀ ਸਲਤਨਤ ਖੜੀ ਕੀਤੀ। ਇਹ ਇੱਕ ਤੁਹਾਡੇ ਬੱਚਿਆਂ ਲਈ ਸਿੱਖਣ ਵਾਲੀ ਗੱਲ ਹੋਊਗੀ। ਸੰਦ ਲੈਣਾ ਉਹ ਤਾਂ ਉਦੋਂ ਬਾਅਦ ਵਾਲੀ ਗੱਲ ਹੈ, ਇਦੋਂ ਪਹਿਲਾਂ ਤੁਹਾਡੇ ਬੱਚਿਆਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲ ਜਾਣਾ। ਲੈ ਵੀ ਅਗਲੀ ਵਾਰ ਨੂੰ ਜੋ ਵੀਡੀਓ ਤੇ ਦੇਖ ਰਿਹਾ, ਸਕਰੀਨ ਤੇ ਬੈਠਾ, ਉਹਨਾਂ ਚੋਂ ਕੋਈ ਹੋ ਸਕਦਾ ਜਿਹੜਾ ਇਸ ਜਗ੍ਹਾ ਤੇ ਖੜਾ ਹੋਊਗਾ, ਜਿਹਨੂੰ ਐਵੇਂ ਫੁੱਲ ਲਾਏ ਜਾਣਗੇ। ਜਗਤਜੀਤ ਗਰੁੱਪ ਵਾਲੇ ਫੁੱਲ, ਬੁਲਬੁਲੇ ਵੀ ਇਹਨਾਂ ਦੇ ਆਪਦੇ ਹੀ ਬਣਦੇ ਆ। ਪ੍ਰੀਤ ਓਏ, ਇਹ ਤਾਂ ਬੁਲਬੁਲੇ ਵੀ ਆਪਦੇ ਬਣਾਉਂਦੇ ਆ, ਆਹ ਦੇਖ ਹੈਂ ਕਰ ਗੱਲ। ਤੇ ਜਗਤਜੀਤ ਗਰੁੱਪ ਵਾਲੇ ਮੰਨ ਲਓ ਬੁਲਬੁਲੇ ਬਲਬਲੇ ਲਾ ਕੇ ਤੁਹਾਨੂੰ ਐਂ ਥਾਰ ਦੇਣਗੇ। ਬੰਦੇ ਜਵਾਨ ਦੇ ਪੱਕੇ ਆ, ਵਧਾ ਤਾਂ ਦੇਣਗੇ ਕੁਛ, ਇਹ ਤਾਂ ਹੋ ਸਕਦਾ ਵੀ ਕੁਛ ਕਹਿ ਦੇਣ ਕਿ ਯਾਰ ਨਾਲ ਯਾਰ ਕੁਛ ਆਹ ਕਰ ਦਈਏ, ਪਰ ਘੱਟ ਕੁਛ ਨਹੀਂ। ਪਿੱਛੇ ਮਤਲਬ ਇਸ ਗਰੁੱਪ ਦੀ ਇੱਕ ਖਾਸੀਅਤ ਆ, ਬਹੁਤ ਪਿਆਰੀ ਖਾਸੀਅਤ ਆ ਵੀ ਇਹ ਹਮੇਸ਼ਾ ਅੱਗੇ ਗਿਆ, ਇੱਕ ਕਦਮ ਅੱਗੇ ਪੱਟਿਆ। ਕਿਸਾਨਾਂ ਨਾਲ ਕੀਤੀ ਜ਼ਬਾਨ ਸਰਵਿਸ ਦੀ ਹੋਵੇ, ਚਾਹੇ ਖੇਤ ਦੇ ਵਿੱਚ ਦੇਣ ਵਾਲੀ ਗੱਲ ਹੋਵੇ, ਚਾਹੇ ਉਹ ਸਬਸਿਡੀਆਂ ਨੂੰ ਵਧੀਆ ਤਰੀਕੇ ਨਾਲ ਲੋਕਾਂ ਨੂੰ ਅਪਲਾਈ ਕਰਾਉਣ ਵਾਲੀ ਗੱਲ ਹੋਵੇ, ਚਾਹੇ ਉਹ ਕਿਸੇ ਸੰਦ ਨੂੰ ਇੱਕ ਭਰੋਸਾ ਦੇ ਕੇ ਕਿਸਾਨ ਨੂੰ ਦੇਤਾ ਤੇ ਉਹ ਭਰੋਸੇ ਨੂੰ ਕਾਇਮ ਰੱਖਣ ਵਾਲੀ ਗੱਲ ਹੋਵੇ, ਤਾਂ ਹਮੇਸ਼ਾ ਇੱਕ ਕਦਮ ਇਹ ਗਰੁੱਪ ਅੱਗੇ ਰਿਹਾ। ਤਾਂ ਇਹਦੀ ਸਭ ਤੋਂ ਪਿਆਰੀ ਗੱਲ ਜਿਹੜੀ ਮੈਨੂੰ ਇਹਨਾਂ ਗਰੁੱਪਾਂ ਦੀ ਲੱਗਦੀ ਆ, ਉਹ ਇਹ ਆ ਕਿ ਪੰਜਾਬ ਦੀ ਇੰਡਸਟਰੀ ਨੂੰ ਉੱਪਰ ਚੱਕਿਆ, ਪੰਜਾਬ ਦੀ ਇਕਾਨਮੀ ਨੂੰ ਉੱਪਰ ਚੱਕਣ ਦੇ ਵਿੱਚ ਇਹਨਾਂ ਗਰੁੱਪਾਂ ਦਾ ਬਹੁਤ ਵੱਡਾ ਯੋਗਦਾਨ ਆ। ਜਿੰਨੇ ਸੰਦ ਇਹ ਪੰਜਾਬ 'ਚ ਵੇਚਦੇ ਆ, ਉਸ ਤੋਂ ਕਈ ਗੁਣਾ ਸੰਦ ਇਹਨਾਂ ਦੇ ਹੋਰ ਸੂਬਿਆਂ 'ਚ ਜਾਂਦੇ ਆ, ਹੋਰ ਸੂਬਿਆਂ ਦਾ ਪੈਸਾ ਸਾਡੇ ਆਉਂਦਾ। ਤੇ ਇੰਡਸਟਰੀ ਫਿਰ ਵੀ ਭਾਵੇਂ ਇਹਨਾਂ ਦੇ ਵਿਕਦੇ ਸੰਦ ਹੋਰ ਸੂਬਿਆਂ 'ਚ ਆ, ਪਰ ਫਿਰ ਡੇਹਲੋਂ ਹੀ ਲਾਇਆ, ਕਹਿੰਦੇ ਨਹੀਂ ਪੰਜਾਬ ਦੇ ਵਿੱਚ ਹੀ ਆਉਣਾ ਚਾਹੀਦਾ ਪੈਸਾ। ਇਹ ਮਤਲਬ ਇਹ ਇਹ ਚੀਜ਼ਾਂ ਕਰਕੇ ਠੀਕ ਆ, ਕਮਰਸ਼ੀਅਲੀ ਮੈਂ ਇਹਨਾਂ ਨਾਲ ਕੰਮ ਕਰਦਾ, ਇਹ ਮੇਰੇ ਨਾਲ ਕੰਮ ਕਰਦੇ ਆ, ਪਰ ਇੱਕ ਮੁਹੱਬਤ ਪੰਜਾਬ ਸਾਡਾ ਸਾਂਝਾ, ਇਹ ਮੁਹੱਬਤ ਸਾਡੀ ਇਸ ਤਰ੍ਹਾਂ ਵੀ ਸਾਂਝੀ ਹੈਗੀ ਆ। ਜਗਤਜੀਤ ਗਰੁੱਪ ਕਿਹੋ ਜਿਹਾ ਕੰਮ ਕਰਦਾ ਜਾਂ ਤੁਹਾਨੂੰ ਕਿਹੋ ਜਿਹੇ ਇਹਨਾਂ ਦੇ ਇੰਪਲੀਮੈਂਟ ਲੱਗਦੇ, ਆਪਣੇ ਕਮੈਂਟ ਬਾਕਸ ਦੇ ਵਿੱਚ ਵੀ ਦੱਸਿਓ। ਜੇ ਨਵਾਂ ਕੋਈ ਬੰਦਾ ਇਸ ਗਰੁੱਪ ਦਾ ਮੈਂਬਰ ਬਣਨਾ ਚਾਹੁੰਦਾ ਤਾਂ ਕੋਈ ਵੀ ਸੰਦ ਖਰੀਦੋ ਤੇ ਉਹਨਾਂ ਇਨਾਮਾਂ ਚੋਂ ਕੋਈ ਵੀ ਇਨਾਮ ਤੁਹਾਡਾ ਹੋ ਸਕਦਾ। ਜਿਉਂਦੇ ਰਹੋ।